ਇਹ ਇੱਕ ਐਸੀ ਸੱਚਾਈ ਹੈ ਸ਼ਾਇਦ ਜਿਹੜੀ ਅੱਜ ਇੱਕ ਹਰ ਘਰ ਵਿੱਚ, ਹਰ ਘਰ ਵਿੱਚ, ਹਰ ਮਾਂ, ਹਰ ਪਿਓ ਨਾਲ ਬੀਤੀ। ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਹਰ ਘਰ ਵਿੱਚ ਕਿਤੇ ਨਾ ਕਿਤੇ ਕੁਛ ਨਾ ਕੁਛ ਜ਼ਰੂਰ ਹੈ। ਸ਼ਾਇਦ ਸਾਡਾ ਪੰਜਾਬ ਇਸ ਦਾ ਜ਼ਿਆਦਾ ਮੁਹਤਾਜ ਹੋ ਗਿਆ, ਤਾਂ ਹੀ ਤੁਸੀਂ ਬਾਪੂ ਦਾ ਨਾਂ ਪੰਜਾਬ ਸਿੰਘ ਰੱਖ ਦਿੱਤਾ। ਦੇਖੋ, ਦੋ ਭਰਾ, ਬਾਪੂ, ਸਭ ਖਤਮ ਹੋ ਗਿਆ, ਸਿਰਫ ਨਸ਼ੇ ਨੇ ਮਾਰਤੇ, ਸਿਰਫ ਨਸ਼ੇ ਨੇ ਮਾਰਤੇ। ਤੇ ਬੱਚਿਓ, ਅੱਜ ਤੁਸੀਂ ਇਸ ਤੋਂ ਇੱਕ ਸਿੱਖਿਆ ਲੈਣੀ ਹੈ ਕਿ ਆਪਾਂ ਨਾ ਨਸ਼ਾ ਕਰਨਾ ਹੈ, ਨਾ ਨਸ਼ੇ ਵੱਲ ਜਾਣਾ ਹੈ, ਨਾ ਕਿਸੇ ਜਾਂਦੇ ਨੂੰ ਵੇਖ ਕੇ ਉਹਨੂੰ ਉਸ ਕੂਏ ਵਿੱਚ ਗਿਰਨ ਦੇਣਾ ਹੈ। ਆਪਾਂ ਉਹਨੂੰ ਬਚਾਉਣਾ ਹੈ, ਬਚਾਉਣਾ ਹੈ, ਬਚਾਉਣਾ ਹੈ। ਜਿਵੇਂ ਇਹ ਸਾਡੇ ਵੀਰ ਅੱਜ ਥਾਂ ਥਾਂ ਤੁਰ ਤੁਰ ਕੇ ਇੱਕ ਇੱਕ ਨੂੰ ਪਾਠ ਪੜ੍ਹਾ ਰਹੇ ਨੇ, ਆਪਾਂ ਵੀ ਇਸ ਨਸ਼ੇ ਨੂੰ ਰੋਕਣ ਲਈ ਇਸ ਕਦਮ ਨੂੰ ਅੱਗੇ ਵਧਾਉਣਾ ਹੈ, ਇਸ ਕਦਮ ਨੂੰ ਅੱਗੇ ਵਧਾਉਣਾ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਰੋਏ ਨਹੀਂ ਬਸ, ਪਰ ਦਿਲ ਬਹੁਤ ਰੋਏ। ਅਸੀਂ ਰੋਏ ਨਹੀਂ, ਸਾਡੀਆਂ ਅੱਖਾਂ 'ਚ ਹੰਝੂ ਨਹੀਂ ਆਏ, ਪਰ ਸਾਡਾ ਦਿਲ ਬਹੁਤ ਰੋਇਆ, ਕਿਉਂਕਿ ਇਹ ਸਾਡੇ ਪੰਜਾਬ ਦੀ ਸੱਚਾਈ ਹੈ, ਸਾਡੀ ਆਉਣ ਵਾਲੀ ਪੀੜ੍ਹੀ ਦਾ ਇੱਕ ਸੱਚ ਹੈ, ਜਿਹਨੂੰ ਆਪਾਂ ਘੜੀ ਘੜੀ ਜੀ ਰਹੇ ਹਾਂ। ਹਰ ਘਰ 'ਚ ਹਰ ਮਾਂ ਰੋ ਰਹੀ ਹੈ ਆਪਣੇ ਪੁੱਤ ਨੂੰ ਇਸ ਬਰਬਾਦੀ ਤੋਂ ਬਚਾਉਣ ਲਈ, ਆਪਣੇ ਪੁੱਤ ਨੂੰ ਇਸ ਬਰਬਾਦੀ ਤੋਂ ਬਚਾਉਣ। ਧੰਨਵਾਦ।
Thank you sir, ਤੁਹਾਡਾ ਉੱਥੇ ਬਹੁਤ ਆ ਕੇ ਤੇ ਬੱਚਿਆਂ ਨੂੰ ਜਾਗਰੂਕ ਕਰਨ ਵਾਸਤੇ। ਤੇ ਅਸੀਂ ਤਾਂ ਸਵੇਰੇ ਵੀ ਗੱਲ ਕਰ ਰਹੇ ਸੀਗੇ ਕਿ ਸਭ ਤੋਂ ਪਹਿਲੇ ਜਿਹੜੇ ਬੱਚੇ ਹੁੰਦੇ ਆ, ਉਹ ਇਨਫਲੂਐਂਸ 'ਚ ਆ ਕੇ ਨਸ਼ਾ ਕਰਨਾ ਸਿੱਖਦੇ ਆ ਕਿ ਮੇਰਾ ਫਰੈਂਡ ਕਰ ਰਿਹਾ, ਉਹ ਕਹਿੰਦਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਤੂੰ ਵੀ ਕਰ ਲੈ। ਤੇ ਆਪਾਂ ਇੱਥੋਂ ਹੀ ਸਟਾਰਟ ਹੁੰਦੇ ਆ। ਤੇ ਆਪਾਂ ਅੱਜ ਕੀ ਕਸਮ ਖਾਣੀ ਹੈ? ਕੀ ਨਹੀਂ ਕਰਨਾ? ਕੀ ਨਹੀਂ ਕਰਨਾ? ਕੀ ਨਹੀਂ ਕਰਨਾ? ਜ਼ੋਰ ਦੀ ਬੋਲੋ। ਕੀ ਨਹੀਂ ਕਰਨਾ? ਔਰ ਨਾ ਹੀ ਕਿਸੇ ਨੂੰ ਕਰਨ ਦੇਣਾ, ਠੀਕ ਹੈ? ਔਰ ਤੁਸੀਂ ਆਪਣੇ ਮੁਹੱਲੇ ਦੇ, ਆਪਾਂ, ਠੀਕ ਹੈ ਨਾ, ਜਿਹੜੇ ਜਿੱਥੇ ਰਹਿੰਦੇ ਆ ਆਪਾਂ, ਉੱਥੇ ਅੱਜ ਪਿੰਡਾਂ 'ਚ ਡਿਊਟੀਆਂ ਲਗਾਈ ਜਾਂਦੀਆਂ ਕਿ ਅਸੀਂ ਅਗਰ ਕੋਈ ਨਸ਼ਾ ਵਿਕ ਰਿਹਾ ਤੇ ਉੱਥੇ ਦੇ ਜਿਹੜੇ ਬੁੱਢੇ ਲੋਕ ਆ, ਉਹਨਾਂ ਨੂੰ ਡੰਡਿਆਂ ਨਾਲ ਮਾਰਦੇ ਆ, ਉਹਨਾਂ ਨੂੰ ਐਂਟਰੀ ਨਹੀਂ ਕਰਨ ਦਿੰਦੇ, ਠੀਕ ਹੈ? ਤੇ ਆਪਾਂ ਤਾਂ ਇੱਕ ਬਹੁਤ ਬੜਾ ਉਹ ਨਹੀਂ ਲੈ ਸਕਦੇ ਇਨੀਸ਼ੀਏਟਿਵ, ਲੇਕਿਨ ਆਪਾਂ ਇਹ ਦੇਖ ਸਕਦੇ ਹਾਂ ਸਾਡਾ ਸਕੂਲ, ਸਾਡੇ ਸਕੂਲ ਦੇ ਆਸ-ਪਾਸ ਜੇ ਤੁਹਾਡੇ ਮੁਹੱਲੇ 'ਚ ਕੋਈ ਇੱਦਾਂ ਦੀ ਐਕਟੀਵਿਟੀ ਹੁੰਦੀ ਹੈ ਤੇ ਤੁਸੀਂ ਸਾਰੇ ਉਹਦੇ ਅਗੇਂਸਟ ਕਾਰਵਾਈ ਕਰਨੀ ਹੈ, ਠੀਕ ਹੈ? ਤੇ ਆਪਣੇ ਵੱਡਿਆਂ ਨੂੰ ਦੱਸਣਾ ਹੈ ਕਿ ਸਾਡੇ ਮੁਹੱਲੇ 'ਚ ਜਾਂ ਸਾਡੇ ਸਕੂਲ 'ਚ ਟੀਚਰਸ ਨੂੰ ਦੱਸਣਾ ਹੈ, ਸਾਨੂੰ ਦੱਸਣਾ ਹੈ ਅਗਰ ਕੋਈ ਵੀ ਇੱਦਾਂ ਦੀ ਐਕਟੀਵਿਟੀ ਹੁੰਦੀ ਹੈ, ਠੀਕ ਹੈ? Thank you sir, thank you ਤੁਹਾਡਾ ਬਹੁਤ ਬਹੁਤ।